ਕਰਦੇ ਕਰਦੇ ਬੰਦ। ਇੱਕ ਰਹਿ ਗਿਆ ਬਸ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਕਬੂਤਰ ਬਾਹਰ ਕੱਢੇ ਤੇ ਬਈ ਪੰਗਾ ਹੋ ਗਿਆ। ਕਬੂਤਰ ਉੜ ਗਏ ਤਿੰਨ। ਬੱਚਾ ਉੜ ਗਿਆ ਛੋਟਾ ਟੂਸੇ ਡੰਡਿਆਂ ਵਾਲਾ, ਹਰੀ ਉੜ ਗਈ ਤੇ ਕਲਸਿਰਾ ਕਬੂਤਰੀ ਉੜ ਗਈ ਕਲਸਿਰੀ ਹਰੀਆਂ ਕੱਛਾਂ ਵਾਲੀ, ਤੇ ਇੱਕ ਪੂਰੀ ਹਰੀ ਕਬੂਤਰੀ ਉੜ ਗਈ। ਤੇ ਹੁਣ ਤਾਰਨੇ ਦੀ ਕਰਦੇ ਆ ਕੋਸ਼ਿਸ਼, ਕਿਉਂਕਿ ਬੈਰੀ ਦਾ ਕੁਛ ਨਹੀਂ ਪਤਾ। ਮੈਂ ਹੁਣ ਜਾਣਾ ਕੋਠੇ ਤੇ, ਤੇ ਫਿਰ ਦੇਖਦੇ ਆ, ਦੋ ਬੱਚੇ ਉਡਾ ਦਿੰਦੇ ਆ ਹੁਣ ਨਾਲ ਲੱਗਦੇ ਹੀ, ਥੋੜ੍ਹਾ ਜਿਹਾ ਘੇਰੇ ਕੱਢ ਲੈਣਗੇ। ਮੈਂ ਚੱਲਿਆ ਬਾਈ ਕੋਠੇ ਤੇ ਨੂੰ, ਤੇ ਗੁਰੀ ਰਾਕਟ ਲੈ ਕੇ ਆਉਂਦਾ, ਆਤਿਸ਼ਬਾਜ਼ੀ ਤੇ ਬੰਬ, ਕਿਉਂਕਿ ਬੈਰੀ ਦਾ ਖਤਰਾ ਹੈ ਬਾਈ ਕਬੂਤਰ, ਕਿਉਂਕਿ ਬੱਚਾ ਉਹ ਬਹੁਤ ਵਧੀਆ ਉੜ ਗਿਆ। ਉਹ ਬੱਚੇ ਤਾਂ ਬੰਦ ਕੀਤੇ ਹੋਏ ਤੇ ਪਤਾ ਨਹੀਂ ਬਾਹਰ ਨਿਕਲ ਗਿਆ, ਮਾਮਾ ਵਿੱਚ ਨੂੰ ਲੰਘ ਗਿਆ ਉਹਨਾਂ ਦੇ ਤੇ ਉੜ ਗਏ ਡਰ ਕੇ। ਚਲੋ ਚੱਲਦੇ ਆਂ ਆਪਾਂ ਉੱਪਰ, ਦੇਖਦੇ ਆਂ ਜਾ ਕੇ। ਉਹ ਵੀ ਲੱਗੇ ਆਂ ਛੁਰਕਣ ਉਡਾਉਣ ਤੇ ਤਾਂ ਕਿ ਫਿਰ ਬੈਰੀ ਬੂਰੀ ਤੋਂ ਬਚਾ ਰਹੇ, ਕੋਈ ਚੱਕਰ ਨਹੀਂ। ਚੱਲ ਬਾਈ, ਆਏ ਆ ਬੈਰੀ ਫਿਰ ਡਰ ਕੇ ਆਊ ਨਹੀਂ। ਆ ਉੜਦਾ ਰੱਤਾ ਆ ਜਾਂਦਾ, ਨੀਲਾ ਉਹ ਆਉਂਦਾ, ਦੂਜਾ ਹਰੀ ਆ ਨਾ, ਦੂਜਾ ਕਲਸਿਰੀ ਆ ਫਿਰਦੀ ਆ। ਹਰੀ ਕਿੱਥੇ ਆ? ਹਰੀ ਤੇ ਟੂਸਿਆਂ ਵਾਲਾ ਬੱਚਾ ਦੇਖ ਲਓ, ਉਹ ਦੇਖੋ ਬਾਈ, ਬੱਚੇ ਬੱਚਿਆਂ ਦਾ ਫਰਕ ਦਿਖਾਉਣਾ ਤੁਹਾਨੂੰ ਮੈਂ। ਆ ਫੜੀ ਗੁਰੀ, ਦੇਖੋ, ਆ ਨੀਲਾ ਫਿਰਦਾ, ਮਰਦਾ ਫਿਰਦਾ, ਉਹ ਰੱਤਾ ਫਿਰਦਾ, ਉਹ ਜਾਂਦਾ। ਇਹ ਦੇਖ ਲਓ, ਕਿੱਦਣ ਦੇ ਆਪਾਂ ਉਡਾਉਣ ਦੀ ਟਰਾਈ ਕਰਦੇ ਆ, ਨਹੀਂ ਸਾਲੇ ਦੇਖੋ ਐ ਨੀਵੇਂ ਨੀਵੇਂ ਮਰਦੇ ਫਿਰੀ ਜਾਂਦੇ ਨੇ। ਅੱਜ ਟੂਸਿਆਂ ਵਾਲਾ ਬੱਚਾ ਉੱਡਿਆ ਦੇਖ ਲਓ ਮਹੀਨੇ ਬਾਅਦ। ਤੁਹਾਨੂੰ ਮੈਂ ਦਿਖਾਉਣਾ ਕਿੱਥੇ ਫਿਰਦਾ ਟੂਸਿਆਂ ਵਾਲਾ, ਇੱਕ ਮਿੰਟ ਮੈਂ ਦਿਖਾਉਣਾ ਤੁਹਾਨੂੰ। ਉਹ ਵੀ ਤਾਂ ਬੱਚੇ ਨੇ ਯਾਰ। ਆ ਦੂਏ ਦੇਖ ਲਓ ਸਾਲੇ ਇਹੋ ਜਿਹੇ ਲੰਡਰ। ਹਰੀ ਆ ਫਿਰਦੀ ਆ, ਦੇਖੋ ਕਿੱਥੇ ਫਿਰਦੀ ਆ ਹਰੀ। ਉਹ ਦੂਜੀ ਕਲਸਿਰ ਆ ਦੇਖੋ ਬੱਚਾ, ਦੇਖੋ ਕਿਵੇਂ ਚੀਰਦਾ ਫਿਰਦਾ ਟੂਸੇ ਡੰਡੇ ਵਾਲਾ। ਇਹ ਵੀ ਤਾਂ ਬੱਚਾ ਹੀ ਆ, ਨਾਲੇ ਕਿੰਨੇ ਚਿਰ ਦਾ ਬੰਦ ਕੀਤਾ ਹੋਇਆ। ਬੱਚੇ ਬੱਚਿਆਂ 'ਚ ਫਰਕ ਬਹੁਤ ਆ ਬਾਈ। ਆ ਨੀਲਾ ਤੇ ਰੱਤਾ ਯਾਰ ਜਮਾ ਨਹੀਂ, ਮੇਰੇ ਹਿਸਾਬ ਨਾਲ ਚੱਲੇ ਨਹੀਂ ਹੈਗੇ। ਤੇ ਚਲੋ ਕੋਈ ਚੱਕਰ ਨਹੀਂ, ਤਾਰਦੇ ਆ ਇਹਨਾਂ ਨੂੰ। ਲਓ ਬਾਈ, ਰੱਤਾ ਤੇ ਗੋਲਾ ਤਾਂ ਆ ਗਏ ਦੋਨੇ। ਤੇ ਆਪਣੀ ਕਲਸਿਰੀ ਨਾ ਬੱਚਿਆਂ ਵਾਲੀ ਕਬੂਤਰੀ ਉਹ ਬੈਠ ਗਈ, ਉਹ ਬੈਠੀ ਆ। ਤੇ ਹਰੀ ਆ ਉੜਦੀ ਆ, ਆਹ ਦੇਖੋ, ਹਰੀ ਦੀ ਤਾਂ ਨਿਸਾ ਹੈ। ਤੇ ਉਹ ਬੱਚਾ ਬਾਈ ਬਾਹਲਾ ਉੱਚਾ ਲੱਗਿਆ ਟੂਸੇ ਡੰਡੇ ਵਾਲਾ। ਮੈਂ ਤੁਹਾਨੂੰ ਦਿਖਾਉਣਾ ਹੈ ਜੇ ਆ ਗਿਆ, ਅੱਖਾਂ ਸੂਰਜ ਜਿਹਾ ਹੋਰੇ ਤਰ੍ਹਾਂ ਪੈ ਰਿਹਾ। ਤੁਹਾਨੂੰ ਦਿਖਾਉਣਾ, ਹਰੀ ਤਾਂ ਆਹ ਫਿਰਦੀ ਆ। ਅੱਜ ਹੋਰੇ ਤਰ੍ਹਾਂ ਦਾ ਮੌਸਮ ਹੋਇਆ ਹੋਇਆ। ਮਾਮੇ ਨੇ ਇਹੋ ਜਿਹੇ ਉਡਾਏ। ਗੁਰੀ ਦੇ ਤਾਂ ਮਾਰਨੇਗਾ, ਉਧਰ ਕਿੱਥੇ ਗਿਆ?
ਉਹ ਫਿਰਦਾ, ਉਹ ਦੇਖੋ, ਇਹ ਉਹ ਫਿਰਦਾ, ਜੇ ਦਿਖਦਾ ਹੋਵੇ। ਨੇੜੇ ਆਏ ਤੇ ਦਿਖਾਉਣਾ। ਬਾਈ, ਆਪਣਾ ਟੂਸੇ ਡੰਡੇ ਵਾਲਾ ਬੱਚਾ ਖੋ ਗਿਆ, ਉਹ ਨਹੀਂ ਦਿਖਿਆ ਸਾਨੂੰ, ਨਾ ਤਾਂ ਕਿਤੇ ਉੜਦਾ ਦਿਖਦਾ ਹੁਣ। ਕਲਸਰੀ ਤਾਂ ਆ ਬੈਠ ਗਈ ਆ ਕੇ, ਤੇ ਹਰੀ ਦਾ ਤੁਹਾਨੂੰ ਪਤਾ ਹੀ ਆ, ਹਰੀ ਤਾਂ ਡਟ ਕੇ ਉੜਦੀ ਆ। ਆਹ ਦੇਖੋ, ਆ ਦੋ ਹੋਰ ਕਿਸੇ ਦੇ ਉੜਦੇ ਨੇ, ਤੇ ਉਹ ਟੂਸੇ ਡੰਡੇ ਵਾਲਾ ਬਾਈ ਪਤਾ ਨਹੀਂ, ਬਹੁਤ ਬੜਾ ਘਾਟਾ ਹੈ ਜੇ ਨਾ ਆਇਆ। ਬਾਕੀ ਦੇਖਦੇ ਆ ਹੁਣ ਪਿੰਡ 'ਚ ਦੇਖ ਕੇ ਆਉਣੇ ਕਿਤੇ ਬੈਠਾ ਹੋਵੇ। ਆ ਬੱਚਾ ਦੇਖ ਲਓ, ਉਹ ਉਧਰੋਂ ਕਿੱਥੇ ਆ ਕੇ ਬੈਠੇ ਆ। ਆ ਲੈ, ਫੜਦੇ ਆ ਹੁਣ ਇਹਨੂੰ। ਉਹ ਬੱਗਾ ਬੱਚਾ ਤਾਂ ਬਹਿ ਗਿਆ, ਉਹ ਦੇਖੋ, ਉਹ ਸਾਲੇ ਨੂੰ ਪਤਾ ਨਹੀਂ ਕੀ ਹੋਇਆ। ਇੱਕ ਹੋਰ ਹੋ ਗਿਆ ਕੰਮ ਓਕੇ, ਟੂਸੇ ਡੰਡੇ ਵਾਲਾ ਦਿਖ ਗਿਆ। ਆ ਫਿਰਦਾ ਦੇਖੋ, ਇਹ ਪਹਿਲਾਂ ਬੈਰੀ ਪਈ ਆ, ਬੈਰੀ ਤੋਂ ਡਰ ਡੁਰ ਕੇ ਵੜ ਗਿਆ ਹੋਣਾ ਕਿਤੇ ਜਾਂ ਉੱਚਾ ਹੋਣਾ, ਪਰ ਹੁਣ ਦਿਖਿਆ ਹੋਣਾ ਇਹ। ਜੱਸੇ, ਚੱਲ ਇਹਨੂੰ ਤਾਰ, ਭੜਕਾ ਕੇ ਤਾਰ, ਛੇਤੀ ਕਰ। ਗੁਰੀ, ਤੂੰ ਆ ਛਤਰੀ ਲੈ ਜਾ, ਉਹਨੂੰ ਤਾਰ ਕੇ ਲਿਆ। ਲਓ ਵੀ, ਆ ਨੀਲੇ ਦੀ ਪਛਾਣ ਨਹੀਂ ਆਉਂਦੀ ਗੋਲਿਆਂ 'ਚ, ਕਈ ਵਾਰ ਉੜ ਜਾਂਦਾ ਇਹ। ਇਸਕੀ ਲਾਲ ਕੱਛ ਕਰ ਦੇਂਗੇ। ਦੇਖੀਂ ਤੇਰੀ ਲੋਅਰ ਤੇ ਪਊਗਾ, ਉਰਾਂ ਨੂੰ ਕਰ ਲੈ। ਓਕੇ, ਲੀਰ ਲਿਆ ਗੁਰੀ, ਲੀਰ ਨਾਲ ਬਹੁਤ ਸੋਹਣਾ ਹੋਊ ਰੰਗ। ਲਓ ਬਈ, ਆਪਾਂ ਫੇਰਨ ਲੱਗੇ ਆ ਪਹਿਲਾਂ ਪ੍ਰਾਈਮਰ ਟਾਕੀਆਂ ਨੂੰ, ਫੇਰ ਫੇਰਾਂਗੇ ਕਾਲਾ ਪੇਂਟ ਇਹਨਾਂ ਨੂੰ। ਠੀਕ ਆ, ਲੈ ਜੱਸਾ ਕਰ ਰਿਹਾ ਸਾਫ਼। ਜੱਸੇ, ਹੋ ਗਈ ਸਾਫ਼? ਲੈ ਦੇਖੀਏ ਪ੍ਰਾਈਮਰ ਮਾਰ ਕੇ ਮਾੜਾ ਜਿਹਾ। ਆਹਾ, ਵੈਰੀ ਗੁੱਡ। ਚਲੋ ਮਾਰੀਏ ਪ੍ਰਾਈਮਰ। ਲਓ ਬਈ, ਇਹਨੂੰ ਹੋ ਗਿਆ ਪ੍ਰਾਈਮਰ, ਇਹਨੂੰ ਹੋ ਗਿਆ ਟਾਕੀ ਨੂੰ ਸਾਰੀ ਨੂੰ, ਉਹਨੂੰ ਵੀ ਹੋ ਗਿਆ ਛੋਟੇ ਨੂੰ, ਬਸ ਆਹ ਰਹਿ ਗਈ ਇੱਕ, ਹੁਣ ਇਹਦੇ ਮਾਰਦੇ ਆ, ਠੀਕ ਆ। ਲਓ ਬਈ, ਡਿਊਟੀ ਤੇ ਦੁੱਧ ਪਾਉਣ ਚੱਲੇ ਮੈਂ ਤੇ ਯਸੂ। ਕੰਮ ਹੋ ਗਿਆ ਬਹੁਤ ਲੇਟ ਪੇਂਟ ਕਰਕੇ, ਤੇ ਚਲੋ ਪਹਿਲਾਂ ਚੱਲਦੇ ਆਂ ਦੁੱਧ ਪਾ ਆਈਏ, ਫਿਰ ਪ੍ਰਾਈਮਰ ਵੱਜ ਗਿਆ, ਬਲੈਕ ਪੇਂਟ ਕਰਦੇ ਆਂ ਆ ਕੇ। ਪਹੁੰਚ ਗਏ ਬਾਈ ਆਪਾਂ ਕਬੂਤਰਾਂ ਕੋਲ। ਪਹਿਲਾਂ ਪਾਈਏ ਇਹਨਾਂ ਨੂੰ ਗਰਮ ਪਾਣੀ, ਪਾਣੀ ਪੂਣੀ ਪੀ ਲੈਣਗੇ। ਤੇ ਜੱਸੇ ਦਾਣੇ ਪਾ ਦੇ, ਦਾਣੇ ਫਿਰ ਰਲਾਈਏ ਆਪਾਂ ਹੁਣ ਉਧਰੋਂ, ਹਨਾ? ਤੇ ਆਹ ਇੱਕ ਟਰੇ ਚ ਪਾ ਦੇ, ਮੈਂ ਕਹਿੰਦਾ ਕਹਿ ਉਹ ਚ ਵੀ ਥੋੜੇ ਜਿਹੇ ਪਾ ਦੇ, ਥੋੜੇ ਪਾਈਂ ਉਹ ਚ। ਅੱਧਾ ਕੁ, ਉਹ ਚ ਇੱਕ ਢੱਕਣ ਪਾ ਦੀਂ, ਇਹ ਚ ਦੋ ਪਾ ਦੀਂ। ਠੀਕ ਹੈ, ਪਾਉਣੇ ਆ ਵੀ ਦਾਣੇ, ਫੇਰ ਦਿੰਨੇ ਆਪਾਂ ਬੱਚਿਆਂ ਨੂੰ ਪਾਣੀ, ਫੇਰ ਮਾਰਨੇ ਟਾਕੀ ਨੂੰ ਰੰਗ। ਲਓ ਵੀ ਕਬੂਤਰ ਇੰਨੇ ਚੁਗਣਗੇ ਦਾਣੇ, ਆਪਾਂ ਟਾਕੀਆਂ ਨੂੰ ਮਾਰੀਏ ਬਲੈਕ ਕਲਰ। ਜੱਸੇ, ਉਹ ਮਿੰਜੀ ਚੱਕ ਲਿਆ। ਬਲੈਕ ਕਲਰ ਮਾਰਦੇ ਆ ਟਾਕੀਆਂ ਨੂੰ। ਰੁਕ ਜਾਓ, ਸਾਨੂੰ ਕਰ ਲੈਣ ਦਿਓ ਤਿਆਰੀ, ਠੀਕ ਹੈ ਬਈ। ਲਓ ਵੀ ਮਿੱਤਰੋ, ਲੱਗ ਗਏ ਬਲੈਕ ਕਲਰ ਕਰਨ। ਬਲੈਕ ਹੀ ਸੋਹਣਾ ਲੱਗੂਗਾ।
ਮਿੱਤਰੋ, ਆਹ ਟਾਕੀ ਤਾਂ ਹੋ ਗਈ, ਪਰ ਲੋਟ ਨਹੀਂ ਆ ਰਿਹਾ, ਪ੍ਰਾਈਮਰ ਉਤਰੀ ਜਾਂਦਾ ਹਲੇ। ਇਹ ਆਪਾਂ ਕਰਦੇ ਹਾਂ ਹਲੇ ਕੈਂਸਲ ਕੰਮ ਤੇ ਬੱਚਿਆਂ ਨੂੰ ਪਾਣੀ ਪੂਣੀ ਦੇ ਕੇ ਫਿਰ ਪਾਈਏ। ਹਾਂਜੀ, ਆ ਗਏ ਬਾਈ ਕਬੂਤਰਾਂ ਵੱਲ। ਬੱਚਿਆਂ ਨੂੰ ਦਈਏ ਪਾਣੀ ਹੁਣ, ਉਹ ਤੋਂ ਬਾਅਦ ਫਿਰ ਪਾਈਏ। ਪਹਿਲਾਂ ਇਹਨੂੰ, ਹਾਂ, ਬੱਚਿਆਂ ਵਾਲੇ ਨੂੰ ਦੇ ਦਿੰਦੇ ਆ ਕਬੂਤਰ ਨੂੰ, ਕਿਉਂਕਿ ਪਾਣੀ ਪੀਣ ਲੱਗਿਆ ਤਾਂ ਪਾਣੀ ਕੁੰਡੀ 'ਚ ਹੈ ਨਹੀਂ, ਤਾਂ ਹੁਣ ਗਰਮ ਪਾਣੀ ਦੇ ਦਿੰਦੇ ਆ ਇਹਨੂੰ। ਲਓ ਮਿੱਤਰੋ, ਹੋ ਗਿਆ ਕੰਮ ਡਨ ਆਪਣਾ। ਬੱਚਿਆਂ ਨੂੰ ਪਾਣੀ ਦੇਤਾ ਤੇ ਟਾਕੀਆਂ ਦਾ ਬਲੈਕ ਕਲਰ ਅੱਧ ਵਿਚਾਲੇ ਰਹਿ ਗਿਆ, ਕਿਉਂਕਿ ਜਦ ਬਲੈਕ ਮਾਰਦੇ ਨਾ ਪ੍ਰਾਈਮਰ ਉਤਰਦਾ ਤਾ। ਪਤਾ ਨਹੀਂ ਕਿਆ ਚੱਕਰ ਹੈ, ਪ੍ਰਾਈਮਰ ਪਤਾ ਨਹੀਂ ਕੱਚਾ ਜਿਹਾ ਸਾਲਾ। ਬਾਕੀ ਕੱਲ੍ਹ ਨੂੰ ਸੁੱਕੇ ਤੇ ਹੁਣ ਆਪਾਂ ਦੇਖਦੇ ਹਾਂ, ਠੀਕ ਆ, ਦਿਨ 'ਚ ਵੀ ਕੀ ਬਣਦਾ। ਰਾਤ ਨੂੰ ਥੋੜ੍ਹਾ ਜਿਹਾ ਇੱਕ ਪਤਾ ਜਿਹਾ ਨਹੀਂ ਲੱਗਿਆ। ਆਹ ਜੱਸੇ ਫੜ ਸਰੰਜ, ਚੱਲ ਮੈਂ ਉੱਧਰ ਲਿਆ, ਫੜਾ ਦੇ, ਖੜ੍ਹ ਜਾ ਤੂੰ, ਜਿੰਦਾ ਲਾ ਇੱਕ ਮਿੰਟ। ਮੈਂ ਪਹਿਲਾਂ ਤਾਂ ਪਾਣੀ ਇੱਥੇ ਰੱਖਦਾ, ਸਰੰਜ ਰੱਖਣੀ ਆਪਾਂ ਇੱਥੇ। ਓਕੇ ਆ, ਹੁਣ ਲਾ ਦਈਏ ਆਪਾਂ ਜਿੰਦਾ। ਜਿੰਦਾ ਲੈ ਫੜ ਬਾਈ। ਚਲੋ ਬਾਈ, ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਤੇ ਖੁੱਡਿਆਂ ਦਾ ਕੰਮ ਤਕਰੀਬਨ ਕੱਲ੍ਹ ਨੂੰ ਸ਼ਾਇਦ ਸਟਾਰਟ ਹੋ ਜਾਊਗਾ, ਠੀਕ ਆ। ਤੇ ਬਾਕੀ ਚੱਲ ਕੱਲ੍ਹ ਨੂੰ ਇਹ ਪਤਾ ਲੱਗੂਗਾ, ਕਿਉਂਕਿ ਘੋੜੀ ਨੂੰ ਬਣਾ ਰਹੇ ਆ ਅੰਦਰ ਜਗ੍ਹਾ, ਉਹ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਮੈਂ, ਗੇਟ ਜਿਹਾ ਕੱਢਣਾ ਉਹਨੂੰ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।